ਸਾਡੀ ਟੀਮ ਦੇ ਵਿੱਚ ਕਾਫੀ ਦੇਰ ਤੋਂ ਚਰਚਾ ਚੱਲ ਰਹੀ ਸੀ ਕਿ ਅਸੀਂ ਖੂਨਦਾਨ ਕੈਂਪ ਲਾਈਏ ਤਾਂ ਕਿ ਅਸੀਂ ਕੋਈ ਆਪਣੇ ਆਵਾਮ ਦੀ, ਆਪਣੇ ਸਮਾਜ ਦੀ ਸੇਵਾ ਕਰ ਸਕੀਏ।
ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਇੱਕ ਅਸੀਂ ਯਾਦਗਾਰੀ ਗੇਟ ਬਣਾਇਆ ਜੀ ਵੈਲਫੇਅਰ ਸੁਸਾਇਟੀ ਨੇ। ਇਹਦੇ ਵਿੱਚ ਹੀ ਸਾਡੀ ਇੱਕ ਸ਼ਾਖਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਜਿਹੜੀ ਕਿ ਇਹਨੂੰ ਸਹਿਯੋਗ ਦੇ ਰਹੀ ਅੱਜ। ਤੇ ਉਹਦੇ ਵਿੱਚ ਸਾਡੀ ਇਹ ਇੱਛਾ ਸੀ ਵੀ ਆਪਾਂ ਖੂਨਦਾਨ ਕੈਂਪ ਲਾਈਏ ਤੇ ਜ਼ਿਆਦਾ ਤੋਂ ਜ਼ਿਆਦਾ ਕਿਸੇ ਆਪਾਂ ਮਤਲਬ ਜ਼ਰੂਰਤਮੰਦ ਲੋਕਾਂ ਨੂੰ ਇਹਦੀ ਹੈਲਪ ਕਰੀਏ।
ਖੂਨਦਾਨ ਸਭ ਤੋਂ ਮਹਾਨ ਦਾਨ ਹੈ ਜਿਹੜਾ। ਮੈਨੂੰ ਯਾਦ ਹੈ ਕਿ ਇਹ ਗੱਲ ਦੋ ਹਜ਼ਾਰ ਦੀ ਜਾਂ ਨੜਿਨਵੇਂ ਦੀ ਹੈ, ਗੁਜਰਾਤ ਦੇ ਵਿੱਚ ਭੁੱਜ ਏਰੀਆ ਦੇ ਵਿੱਚ ਭੁਚਾਲ ਆਏ ਸੀ, ਢਾਈ ਲੱਖ ਦੇ ਕਰੀਬ ਉੱਥੇ ਬੰਦੇ ਮਾਰੇ ਗਏ ਸੀਗੇ, ਬਹੁਤ ਨੁਕਸਾਨ ਹੋਇਆ ਸੀਗਾ। ਤੇ ਪੰਜਾਬ ਦੇ ਵਿੱਚੋਂ ਇਕੱਲਾ ਕੋਟਕਪੂਰਾ ਸ਼ਹਿਰ ਸੀ। ਉਸ ਵਕਤ ਕੋਟਕਪੂਰੇ ਸ਼ਹਿਰ ਦੇ ਜਿਹੜੇ ਸਹਿਯੋਗੀ ਸੱਜਣ ਹੈ, ਉਹਨਾਂ ਨੇ ਸਿਟੀ ਕਲੱਬ ਦਾ ਸਹਿਯੋਗ ਕਰਕੇ, ਉਦੋਂ ਸਿਟੀ ਕਲੱਬ ਬਣਿਆ ਸੀਗਾ, ਪੂਰੀ ਇੱਕ ਜਿਹੜੀ ਹੁੰਦੀ ਹੈ ਟਰੱਕ ਹੈ ਜਿਹੜਾ ਆਪਾਂ ਜਿਹਦੇ 'ਚ ਆਪਾਂ ਦੁੱਧ ਲੈ ਕੇ ਜਾਂਦੇ ਹਾਂ, ਉਹ ਬਲੱਡ ਦਾ ਮਤਲਬ ਇੱਥੋਂ ਉਹਨਾਂ ਨੇ ਇਕੱਠਾ ਕੀਤਾ ਤੇ ਉਹ ਉੱਥੇ ਲੈ ਕੇ ਗਏ। ਬਲੱਡ ਦੀ ਉਦੋਂ ਬੜੀ ਜ਼ਰੂਰਤ ਸੀਗੀ। ਸੋ ਉਸੇ ਉਪਰਾਲੇ ਦੇ ਵਿੱਚੋਂ ਇਹ ਉਪਰਾਲਾ ਹੈ ਤੇ ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਪਤਾ ਨਹੀਂ ਕਿੰਨਾ ਕਿੰਨਾ ਦੀ ਜਾਨ ਬਚਣੀ ਹੈ।
ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਬਾਬਾ ਵੀਰ ਸਿੰਘ ਧੀਰ ਸਿੰਘ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਜੋੜੀਆਂ ਚੱਕੀਆਂ ਵਿਖੇ ਸਥਿਤ ਜੋ ਪਾਰਕ ਹੈ, ਪਾਰਕ ਦੇ ਵਿੱਚ ਖੂਨਦਾਨ ਕੈਂਪ ਲਾਇਆ। ਉਹ ਖੂਨਦਾਨ ਕੈਂਪ ਨਾਲ ਜਿੱਥੇ ਉਹਨਾਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਉਹਨਾਂ ਦੇ ਕਾਰਨਾਮਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ, ਉੱਥੇ ਇਹ ਖੂਨ ਜਿਹੜੇ ਲੋੜਵੰਦਾਂ ਦੇ ਕੰਮ ਆਊਗਾ। ਜਿਹੜੇ ਦਾਨੀ ਸੱਜਣ ਖੂਨ ਦਾਨ ਕਰ ਰਹੇ ਨੇ, ਜਿੱਥੇ ਉਹ ਕਿਸੇ ਲੋੜਵੰਦ ਦੀ ਜਾਨ ਬਚਾਉਣਗੇ, ਉੱਥੇ ਹੋਰਨਾਂ ਨੂੰ ਵੀ ਪ੍ਰੇਰਨਾ ਮਿਲੂਗੀ।
ਇਹ ਜੋ ਖੂਨਦਾਨ ਕੈਂਪ ਦਾ ਉਪਰਾਲਾ ਅੱਜ ਬਾਬਾ ਅਮਰ ਸ਼ਹੀਦ ਜੀ ਜੀਵਨ ਸਿੰਘ ਜੀ ਵੈਲਫੇਅਰ ਸੁਸਾਇਟੀ ਕੋਟਕਪੂਰਾ ਵੱਲੋਂ ਕੀਤਾ ਗਿਆ ਹੈ, ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਜੋ ਸਭ ਤੋਂ ਜ਼ਿਆਦਾ ਵੱਡਾ ਦਾਨ ਗਿਣਿਆ ਜਾਂਦਾ, ਖੂਨਦਾਨ ਗਿਣਿਆ ਜਾਂਦਾ ਹੈ। ਕਿਸੇ ਦਾਨ ਨਾਲ ਕਿਸੇ ਦੀ ਕੋਈ ਭੁੱਖ ਮਿਟ ਸਕਦੀ ਹੈ, ਕਿਸੇ ਦੀ ਕੋਈ ਸਹਾਇਤਾ ਹੋ ਸਕਦੀ ਹੈ, ਪਰ ਇਹ ਖੂਨਦਾਨ ਨਾਲ ਜੀਵਨ ਬਚਦਾ ਹੈ। ਤੇ ਅੱਗੇ ਤਾਂ ਇੱਕ ਜੀਵਨ ਬਚਦਾ ਸੀ, ਹੁਣ ਤਿੰਨ ਜੀਵਨ ਬਚਦੇ ਹੈ, ਕਿਉਂਕਿ ਇਹਦੇ ਅੱਡ ਅੱਡ ਪਾਰਟਸ ਕੀਤੇ ਜਾ ਸਕਦੇ ਆ, ਆਰਬੀਸੀ ਅਲੱਗ ਕੀਤੇ ਜਾ ਸਕਦੇ ਆ, ਲਾਲ ਕਣ ਚਿੱਟੇ ਅਲੱਗ, ਪੀਲੇ ਅਲੱਗ, ਪਲਾਜ਼ਮਾ ਅਲੱਗ। ਇਸ ਕਰਕੇ ਤਿੰਨ ਜਾਨਾਂ ਬਚਾਉਂਦਾ ਇੱਕ ਖੂਨਦਾਨ। ਤਾਂ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼।
ਕੀ ਨਾਮ ਹੈ ਜੀ ਆਪਣਾ?
ਅਰਸ਼ਦੀਪ ਸਿੰਘ।
ਅੱਜ ਇੱਥੇ ਜੋੜੀਆਂ ਚੱਕੀਆਂ ਕੋਲੇ ਤੁਸੀਂ ਖੂਨਦਾਨ ਕੈਂਪ ਲੱਗਿਆ, ਇੱਥੇ ਪਹੁੰਚੇ ਹੋ ਖੂਨਦਾਨ ਕਰਨ, ਕਿਵੇਂ ਦਾ ਲੱਗਿਆ ਤੁਹਾਨੂੰ?
ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ, ਬਹੁਤ ਵਧੀਆ, ਬਹੁਤ ਆਨੰਦ ਆ ਜੀ।
ਕਿਵੇਂ ਦਾ ਲੱਗਿਆ ਤੁਹਾਨੂੰ ਅੱਜ ਖੂਨਦਾਨ ਕੈਂਪ 'ਚ ਆਏ ਤੇ ਹੋਰ ਕੋਈ ਆਪਦੇ ਦਿਲ ਦੀ ਗੱਲ ਕੋਈ ਲੋਕਾਂ ਨਾਲ ਕਰਨਾ ਚਾਹੁੰਦੇ ਹੋ?
ਬਸ ਨੌਜਵਾਨ ਮੁੰਡਿਆਂ ਨੂੰ ਕਹਿੰਦੇ ਨਸ਼ਿਆਂ ਤੋਂ ਰਹਿਤ ਹੋ, ਲੋਕਾਂ ਦਾ ਭਲਾ ਕਰੋ, ਭਲਾ ਸੋਚੋ, ਖੂਨਦਾਨ ਕਰੋ, ਆਪਣਾ ਜੀਵਨ ਸਫਲਾ ਕਰੋ ਜੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦ- ਦਰਸ਼ਨ ਸਿੰਘ ਭੱਟੀ, ਮੈਂ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਗੇਟ ਕਮੇਟੀ ਦਾ ਅ, ਸਰਪ੍ਰਸਤ ਹਾਂ ਔਰ ਸਾਡੀ ਟੀਮ ਦੇ ਵਿੱਚ ਕਾਫੀ ਦੇਰ ਤੋਂ ਚਰਚਾ ਚੱਲ ਰਹੀ ਸੀ ਕਿ ਅਸੀਂ ਖੂਨਦਾਨ ਕੈਂਪ ਲਾਈਏ ਤਾਂ ਕਿ ਅਸੀਂ ਕੋਈ ਆਪਣੇ ਆਵਾਮ ਦੀ, ਆਪਣੇ ਸਮਾਜ ਦੀ ਜਿਹੜੀ ਹੈਗੀ ਆ ਉਹ ਸੇਵਾ ਕਰ ਸ- ਅ, ਸਕੀਏ, ਕਿਉਂਕਿ ਖੂਨਦਾਨ ਜਿਹੜਾ ਉਹ ਮਹਾਂਦਾਨ ਹੈ, ਕਿਸੇ ਦੀ ਜਾਨ ਬਚਾਉਣੀ ਬਹੁਤ ਵੱਡੀ ਅ, ਗੱਲ ਹੁੰਦੀ ਆ। ਇਸ ਕਰਕੇ ਅੱਜ ਉਹ ਸਾਡੀ ਤਮੰਨਾ ਜਿਹੜੀ ਹੈਗੀ ਆ ਉਹ ਪੂਰੀ ਹੋਈ ਆ ਤੇ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਾਂ ਨਾਂ ਦੇ ਨਾਲ ਉਹ ਗੇਟ ਕਮੇਟੀ ਵੱਲੋਂ ਔਰ ਬਾਬਾ ਧੀਰ ਸਿੰਘ ਤੇ ਵੀਰ ਸਿੰਘ ਦੇ ਸਹਿਯੋਗ ਦੇ ਨਾਲ ਇਹ ਅੱਜ ਦਾ ਖੂਨ ਕੈਂਪ, ਖੂਨਦਾਨ ਜਿਹੜਾ ਕੈਂਪ ਉਹ ਲਾਇਆ ਗਿਆ। ਮੈਂ ਸਾਰਿਆਂ ਨੂੰ ਪ੍ਰੇਰਿਤ ਕਰਾਂਗਾ ਕਿ ਜਿਹੜੇ ਵੀ ਖੂਨ ਅ, ਦਾਨ ਜਿਨ੍ਹਾਂ ਨੇ ਦਿੱਤਾ, ਉਹਨਾਂ ਨੇ ਅੱਜ ਦੇ ਵਿੱਚ ਡੋਨੇਟ ਕਰਾਈ ਆ, ਮੈਂ ਉਹਨਾਂ ਦਾ ਤਹਿ ਦਿਲੋਂ ਜਿਹੜਾ ਹੈਗਾ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਔਰ ਉਹਨਾਂ ਨੂੰ ਸਨਮਾਨ ਚਿੰਨ੍ਹ ਜਿਹੜਾ ਹੈਗਾ ਅਸੀਂ ਆਪਣੀ ਕਮੇਟੀ ਵੱਲੋਂ ਪ੍ਰੋਵਾਈਡ ਕੀਤਾ ਹੈ।
ਇਹ ਲੋਕ ਜਿਹੜੇ ਖੂਨਦਾਨ ਜਿਹੜੇ ਘੱਟ ਕਰਦੇ ਨੇ, ਵੀ ਜਿਹੜੇ ਮਤਲਬ ਆਪਣਾ ਖੂਨਦਾਨ ਕਰਨਾ ਨਹੀਂ ਚਾਹੁੰਦੇ, ਉਹਨਾਂ ਨੂੰ ਅਵੇਅਰ ਕਰਨ ਦੇ ਮਕਸਦ ਨਾਲ, ਕੋਈ ਜਾਗਰੂਕ ਕਰਨ ਦੇ ਮਕਸਦ ਨਾਲ ਕੋਈ ਅਜਿਹੀ ਗੱਲ ਉਹਨਾਂ ਲਈ?
ਨੇ ਮੈਡੀਕਲ ਸਿਸਟਮ ਦੇ ਤਹਿਤ ਸਾਨੂੰ ਖੂਨਦਾਨ ਕੈਂਪ ਜਿਹੜਾ ਹੈਗਾ, ਖੂਨਦਾਨ ਜਿਹੜਾ ਹੈਗਾ ਡੋਨੇਟ ਕਰਨਾ, ਖੂਨ ਜਿਹੜਾ ਡੋਨੇਟ ਕਰਨਾ ਚਾਹੀਦਾ ਸਾਨੂੰ, ਕਿਉਂਕਿ ਇਹ ਪੰਤਾਲੀ ਤੋਂ ਲੈ ਕੇ ਉਨਾਨਵੇਂ ਦਿਨ ਤੇ ਦੁਬਾਰਾ ਫੇਰ ਉਹਦਾ, ਔਰ ਇਹਦੇ ਨਾਲ ਸਰੀਰ ਦੇ ਵਿੱਚ ਵਿਗਾੜ ਨਹੀਂ ਪੈਂਦਾ, ਉਲਟਾ ਜਿਹੜਾ ਸੇ- ਸਰੀਰ ਆ ਜਿਹੜਾ ਜਿਹੜਾ ਸਾਡੀ ਬਾਡੀ ਜਿਹੜੀ ਕੀ ਆ ਉਹ ਤੰਦਰੁਸਤੀ ਵੱਲ ਵੱਧਦੀ ਆ। ਇਸ ਕਰਕੇ ਹਰ ਇੱਕ ਬੰਦੇ ਨੂੰ ਜਿਹੜਾ ਗਾ ਉਹ ਸਾਲ ਦੇ ਵਿੱਚ ਇੱਕ ਦੋ ਵਾਰੀ ਜਿਹੜਾ ਗਾ ਖੂਨਦਾਨ ਦੇਣਾ ਚਾਹੀਦਾ ਤਾਂ ਕਿ ਜਿਹੜੇ ਅ, ਲੋੜਵੰਦ ਮਰੀਜ਼ ਨੇ ਜਿਨ੍ਹਾਂ ਦੀ ਜਾਨ ਬਚਾਈ ਜਾ ਸਕੇ। ਇਸ ਤੋਂ ਵੱਡਾ ਪੁੰਨ ਹੋਰ ਕੋਈ ਨਹੀਂ ਹੈਗਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਕੈਪਟਨ ਗੁਰਜੰਟ ਸਿੰਘ, ਮੁੱਖ ਸੇਵਾਦਾਰ, ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ।
ਅੱਜ ਦੇ ਬਾਰੇ ਦੱਸਿਓ, ਅੱਜ ਖੂਨਦਾਨ ਕੈਂਪ ਲੱਗਿਆ ਤੁਹਾਡਾ ਪਹਿਲਾਂ।
ਖੂਨਦਾਨ ਜੀ ਸਾਡੇ ਕਾਫੀ ਚਿਰ ਦੀ ਅ, ਸ਼੍ਰੋਮਣੀ ਅਮਰ ਅ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਇੱਕ ਅਸੀਂ ਯਾਦਗਾਰੀ ਗੇਟ ਬਣਾਇਆ ਜੀ ਵੈਲਫੇਅਰ ਸੁਸਾਇਟੀ ਨੇ। ਇਹਦੇ ਵਿੱਚ ਹੀ ਸਾਡੀ ਇੱਕ ਸ਼ਾਖਾ ਅ, ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਜਿਹੜੀ ਕਿ ਅ, ਇਹਨੂੰ ਸਹਿਯੋਗ ਦੇ ਰਹੀ ਅੱਜ, ਤੇ ਉਹਦੇ ਵਿੱਚ ਸਾਡੀ ਇਹ ਇੱਛਾ ਸੀ ਵੀ ਆਪਾਂ ਖੂਨ ਦੇ ਦਾਨ ਕੈਂਪ ਲਾਈਏ ਤੇ ਜ਼ਿਆਦਾ ਤੋਂ ਜ਼ਿਆਦਾ ਕਿਸੇ ਆਪਾਂ ਮਤਲਬ ਜ਼ਰੂਰਤਮੰਦ ਲੋਕਾਂ ਨੂੰ ਇਹਦੀ ਹੈਲਪ ਕਰੀਏ। ਤੇ ਅੱਗੇ ਵੀ ਅਸੀਂ ਅ, ਇਹ ਪਹਿਲਾ ਕੈਂਪ ਆ ਸਾਡਾ।
ਇਸ ਕੈਂਪ ਲਾਉਣ ਦੇ ਮੌਕੇ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਮੈਸੇਜ?
ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ, ਇਹ ਲੋਕ ਡਰਦੇ ਬੜੇ ਆ। ਇਹ ਇੱਕ ਸ- ਬਹੁਤ ਮੈਂ ਪੰਦਰਾਂ ਵਾਰ ਆਰਮੀ 'ਚ ਦੇ ਚੁੱਕਿਆ ਖੂਨ, ਤੇ ਹੁਣ ਤਾਂ ਸਾਡਾ ਲਾਗੂ ਨਹੀਂ ਗਾ, ਹੁਣ ਸੱਠ ਤੋਂ ਉੱਪਰ ਹੋ ਗਈ ਉਮਰ। ਉਹਦੇ ਵਿੱਚ ਇਹ ਦੱਸਿਆ ਗਿਆ ਸੀ ਵੀ ਜਿਹੜਾ ਖੂਨ, ਜਿੰਨਾ ਖੂਨ ਅ, ਆਪਾਂ ਦੇਵਾਂਗੇ ਉਹਨਾਂ, ਜਿਵੇਂ ਇੱਕ ਸੂਏ ਦਾ ਪਾਣੀ ਨਹੀਂ ਜਾਂਦਾ ਤੇ ਇੱਕ ਟੋਭੇ ਦਾ ਕਿਸੇ ਅ, ਖੱਡੇ ਦਾ ਪਾਣੀ ਆ, ਉਹ ਫ- ਹਿਸਾਬ ਦਾ ਗੁ- ਖੂਨ ਗਾੜਾ ਹੋ ਜਾਂਦਾ, ਫਿਰ ਉਹਦੇ ਨਾਲ ਕਈ ਸਮੱਸਿਆਵਾਂ ਆਉਂਦੀਆਂ ਗਾੜੇ ਖੂਨ ਨਾਲ, ਸਰਕੂਲਰ ਘੱਟ ਹੁੰਦਾ। ਅਸੀਂ ਇਸ ਕਰਕੇ ਸਾਰੀ ਜਿਹੜੇ ਵੀ ਪਬਲਿਕ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਇਹ ਜ਼ਿਆਦਾ ਤੋਂ ਜ਼ਿਆਦਾ ਖੂਨ ਦਾਨ ਕਰਨਾ ਚਾਹੀਦਾ।
ਹਾਂਜੀ ਬਰਾੜ ਸਾਹਿਬ, ਜੋ ਅੱਜ ਖੂਨਦਾਨ ਦਾ ਕੈਂਪ ਲਾ ਰਿਹਾ, ਪਹਿਲਾ ਕੈਂਪ ਲਾ ਰਿਹਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਰਜਿਸਟਰ ਕੋਟਕਪੂਰੇ ਵੱਲੋਂ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ, ਜਿਸ ਦੇ ਪ੍ਰਧਾਨ ਕੈਪਟਨ ਗੁਰਜੰਟ ਸਿੰਘ ਜੀ ਮੇਰੇ ਨਾਲ ਖੜੇ ਨੇ ਸੱਜੇ ਪਾਸੇ, ਔਰ ਇਹਨਾਂ ਦੀ ਸਮੁੱਚੀ ਟੀਮ, ਜਿਸ ਵਿੱਚ ਸਾਰੇ ਹੀ ਬਹੁਤ ਸਤਿਕਾਰਯੋਗ ਵੱਖ-ਵੱਖ ਪਦਾਂ ਤੋਂ ਰਿਟਾਇਰ ਹੋਏ ਔਰ ਸਮਾਜ ਸੇਵੀ ਬੰਦੇ ਹੈ, ਜਿਵੇਂ ਜੋਰਾ ਸਿੰਘ ਜੀ ਸਾਡੇ ਐਮਸੀ ਸਾਹਿਬ ਹੈ, ਕੇਵਲ ਸਿੰਘ ਜੀ ਸੋਤਾ ਸਾਹਿਬ ਹੈ, ਇਹ ਜ਼ਿਲ੍ਹੇ ਦੇ ਪ੍ਰਧਾਨ ਅਕਾਲੀ ਦਲ ਦੇ ਐਸਸੀ ਵਿੰਗ ਦੇ, ਚੰਗਾਲੀ ਸਾਹਿਬ ਐਮਸੀ ਰਹੇ ਹੈ। ਸੋ ਸਾਰੇ ਸਤਿਕਾਰਯੋਗ ਹੈਗੇ ਆ, ਕੈਪਟਨ ਸਾਹਿਬ ਹੈ ਤੇ ਮਤਲਬ ਭੱਟੀ ਸਾਹਿਬ, ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ ਔਰ ਇਹ ਬਹੁਤ ਵੱਡਾ ਉਪਰਾਲਾ ਹੈ। ਖੂਨਦਾਨ ਸਭ ਤੋਂ ਮਹਾਨ ਦਾਨ ਹੈ ਜਿਹੜਾ। ਮੈਨੂੰ ਯਾਦ ਹੈ ਕਿ ਇਹ ਗੱਲ ਦੋ ਹਜ਼ਾਰ ਦੀ ਜਾਂ ਨੜਿਨਵੇਂ ਦੀ ਹੈ, ਗੁਜਰਾਤ ਦੇ ਵਿੱਚ ਭੁੱਜ ਏਰੀਆ ਦੇ ਵਿੱਚ ਭੁਚਾਲ ਆਏ ਸੀ, ਢਾਈ ਲੱਖ ਦੇ ਕਰੀਬ ਉੱਥੇ ਬੰਦੇ ਮਾਰੇ ਗਏ ਸੀਗੇ, ਬਹੁਤ ਨੁਕਸਾਨ ਹੋਇਆ ਸੀਗਾ। ਤੇ ਪੰਜਾਬ ਦੇ ਵਿੱਚੋਂ ਇਕੱਲਾ ਕੋਟਕਪੂਰਾ ਸ਼ਹਿਰ ਸੀ। ਉਸ ਵਕਤ ਕੋਟਕਪੂਰੇ ਸ਼ਹਿਰ ਦੇ ਜਿਹੜੇ ਸਹਿਯੋਗੀ ਸੱਜਣ ਹੈ, ਉਹਨਾਂ ਨੇ ਸਿਟੀ ਕਲੱਬ ਦਾ ਸਹਿਯੋਗ ਕਰਕੇ, ਉਦੋਂ ਸਿਟੀ ਕਲੱਬ ਬਣਿਆ ਸੀਗਾ, ਪੂਰੀ ਇੱਕ ਜਿਹੜੀ ਹੁੰਦੀ ਹੈ ਟਰੱਕ ਹੈ ਜਿਹੜਾ ਆਪਾਂ ਜਿਹਦੇ 'ਚ ਆਪਾਂ ਦੁੱਧ ਲੈ ਕੇ ਜਾਂਦੇ ਹਾਂ, ਉਹ ਬਲੱਡ ਦਾ ਮਤਲਬ ਇੱਥੋਂ ਉਹਨਾਂ ਨੇ ਇਕੱਠਾ ਕੀਤਾ ਤੇ ਉਹ ਉੱਥੇ ਲੈ ਕੇ ਗਏ। ਬਲੱਡ ਦੀ ਉਦੋਂ ਬੜੀ ਜ਼ਰੂਰਤ ਸੀਗੀ। ਸੋ ਉਸੇ ਉਪਰਾਲੇ ਦੇ ਵਿੱਚੋਂ ਇਹ ਉਪਰਾਲਾ ਹੈ ਤੇ ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਪਤਾ ਨਹੀਂ ਕਿੰਨਾ ਕਿੰਨਾ ਦੀ ਜਾਨ ਬਚਣੀ ਹੈ, ਕਿੰਨਾ ਕਿੰਨਾ। ਜਿਵੇਂ ਹੁਣ ਆਹ ਵੇਖੋ ਕਿੱਡਾ ਵੱਡਾ ਹਾਦਸਾ ਹੋ ਕੇ ਹਟਿਆ ਅਹਿਮਦਾਬਾਦ ਦੇ ਵਿੱਚ, ਤੇ ਚਲੋ ਕਿਸਮਤ ਵਾਲਾ ਬੰਦਾ ਬਚ ਵੀ ਗਿਆ, ਪਰ ਜਿਹੜੇ ਥੱਲੇ ਸਟੂਡੈਂਟ ਜ਼ਖਮੀ ਹੋਏ ਆ ਉਹਨਾਂ ਨੂੰ ਵੀ ਖੂਨ ਦੀ ਲੋੜ ਸੀਗੀ। ਇਹ ਦੂਰ ਦੂਰ ਤੱਕ ਕੰਮ ਆਉਂਦਾ ਤੇ ਇਹਦੀ ਜਿੰਨੀ ਸ਼ਲਾਘਾ ਕੀਤੀ ਜਾ ਸਕੇ ਉਨੀ ਥੋੜ੍ਹੀ ਹੈ।
ਕਿੰਨੀ ਯੂਨਿਟ ਹੋ ਗਈ ਹੁਣ ਤੱਕ?
ਇਹ ਮੈਂ ਪੁੱਛਿਆ ਨਹੀਂ ਆ, ਮੈਨੂੰ ਲੱਗਦਾ ਪੰਜਾਹ ਕੁ ਯੂਨਿਟ ਬਾਈ ਹੋ ਗਈ ਹੈ, ਪੰਜਾਹ ਯੂਨਿਟ ਤੱਕ ਜਾ ਸਕਦੇ ਆ, ਪੰਜਾਹ ਯੂਨਿਟ ਤੱਕ ਜਾ ਸਕਦੇ ਆ।
ਤੇ ਆਪਣਾ ਹਾਂਜੀ, ਹਾਂਜੀ।
ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਬਾਬਾ ਵੀਰ ਸਿੰਘ ਧੀਰ ਸਿੰਘ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਅੱਜ ਜੋੜੀਆਂ ਚੱਕੀਆਂ ਵਿਖੇ ਸਥਿਤ ਜੋ ਪਾਰਕ ਹੈ, ਪਾਰਕ ਦੇ ਵਿੱਚ ਖੂਨਦਾਨ ਕੈਂਪ ਲਾਇਆ। ਉਹ ਖੂਨਦਾਨ ਕੈਂਪ ਨਾਲ ਜਿੱਥੇ ਉਹਨਾਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਉਹਨਾਂ ਦੇ ਕਾਰਨਾਮਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ, ਉੱਥੇ ਇਹ ਖੂਨ ਜਿਹੜੇ ਲੋੜਵੰਦਾਂ ਦੇ ਕੰਮ ਆਊਗਾ, ਜਿਹੜੇ ਦਾਨੀ ਸੱਜਣ ਖੂਨ ਦਾਨ ਕਰ ਰਹੇ ਨੇ, ਜਿੱਥੇ ਉਹ ਕਿਸੇ ਲੋੜਵੰਦ ਦੀ ਜਾਨ ਬਚਾਉਣਗੇ, ਉੱਥੇ ਹੋਰਨਾਂ ਨੂੰ ਵੀ ਪ੍ਰੇਰਨਾ ਮਿਲੂਗੀ। ਬਾਕੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਬਾਰੇ ਜਿੰਨਾ ਵੀ ਕਿਹਾ ਜਾਵੇ ਥੋੜਾ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਉਹਨਾਂ ਨੂੰ ਰੰਗ ਰੇਟੇ ਗੁਰੂ ਕੇ ਬੇਟੇ ਕਹਿ ਕੇ ਆਪਣੇ ਸੀਨੇ ਨਾਲ ਲਾਇਆ ਸੀ। ਸੋ ਮੈਂ ਪੱਤਰਕਾਰ ਵੀਰਾਂ ਨੂੰ ਇਹ ਬੇਨਤੀ ਕਰੂੰਗਾ ਬਈ ਇਹਨਾਂ ਦੀ ਆਵਾਜ਼ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਣੀ ਚਾਹੀਦੀ।
ਜੀਵਨ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਧੀਰ ਸਿੰਘ ਵੀ ਵੀਰ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਇਹਨਾਂ ਦੇ ਨਾ ਮੈਂ ਸੁਸਾਇਟੀ ਦੇ ਨਾਮ ਹੀ ਲੈ ਦਿਆਂ ਸਾਰਿਆਂ ਦੇ। ਕੈਪਟਨ ਗੁਰਜੰਟ ਸਿੰਘ ਜੀ ਪ੍ਰਧਾਨ, ਅਵਤਾਰ ਸਿੰਘ ਸੋਤਾ ਜੀ ਸਕੱਤਰ, ਮੰਦਰ ਸਿੰਘ ਜੀ ਲੈਕਚਰਰ ਖਜ਼ਾਨਚੀ, ਕੇਵਲ ਸਿੰਘ ਜੀ ਮੈਂਬਰ, ਰਣਜੀਤ ਸਿੰਘ ਸਿੱਧੂ ਜੀ ਮੈਂਬਰ, ਸੂਬੇਦਾਰ ਨਿਰੰਜਨ ਸਿੰਘ ਜੀ ਮੈਂਬਰ, ਕੈਪਟਨ ਕਰਮਜੀਤ ਸਿੰਘ ਜੀ ਮੈਂਬਰ, ਦਰਸ਼ਨ ਸਿੰਘ ਪੱਟੀ ਜੀ ਸਰਪ੍ਰਸਤ, ਜਿਨ੍ਹਾਂ ਨੇ ਹੁਣ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਨਾਅਰੇ ਲਾਏ ਨੇ ਅਮਰ ਰਹੇ ਦੇ ਨਾਂ ਤੇ। ਉਹਨਾਂ ਨੇ ਸ਼ਹੀਦਾਂ ਨੇ ਹਮੇਸ਼ਾ ਹੀ ਅਮਰ ਰਹਿਣਾ, ਇਹ ਤਾਂ ਆਪਾਂ ਨੂੰ ਮੰਨਣਾ ਪਊਗਾ ਸਾਰਿਆਂ ਨੂੰ। ਕਸ਼ਮੀਰਾ ਸਿੰਘ ਜੀ, ਬਲਵਿੰਦਰ ਸਿੰਘ ਨਿੱਕਾ ਜੀ, ਸੁਖਚੈਨ ਸਿੰਘ ਜੀ, ਤਾਰਾ ਸਿੰਘ ਜੀ, ਜਗਸੀਰ ਸਿੰਘ ਜੀ, ਇਹ ਇੰਨੇ ਕਜੇ ਲਿਖ ਰਹੇ ਸੀ, ਹੋਰ ਵੀ ਨਾਂ ਇਹਨਾਂ ਦੇ ਲਿਖਣੇ ਨੇ। ਸੋ ਸਾਰੀ ਜਿਹੜੀ ਇਹ ਜਥੇਬੰਦੀ ਹੈ, ਇਹ ਜਿਹੜੇ ਵੀਰ ਸੇਵਾਵਾਂ ਨਿਭਾ ਰਹੇ ਨੇ, ਇਹਨਾਂ ਸਾਰਿਆਂ ਦੇ ਚੰਗੇਰੇ ਭਵਿੱਖ ਦੀਆਂ ਸਦਾ ਤੰਦਰੁਸਤੀ ਦੀਆਂ ਸ਼ੁਭ ਕਾਮਨਾਵਾਂ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਡਾਕਟਰ ਸਾਹਿਬ, ਜੋ ਅੱਜ ਪਹਿਲਾ ਖੂਨਦਾਨ ਕੈਂਪ ਲੱਗ ਲੱਗ ਰਿਹਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੋ ਖੂਨਦਾਨ ਕੈਂਪ ਦਾ ਉਪਰਾਲਾ ਅੱਜ ਬਾਬਾ ਅਮਰ ਸ਼ਹੀਦ ਜੀ ਜੀਵਨ ਸਿੰਘ ਜੀ ਵੈਲਫੇਅਰ ਸੁਸਾਇਟੀ ਕੋਟਕਪੂਰਾ ਵੱਲੋਂ ਕੀਤਾ ਗਿਆ ਹੈ, ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਜੋ ਸਭ ਤੋਂ ਜ਼ਿਆਦਾ ਵੱਡਾ ਦਾਨ ਗਿਣਿਆ ਜਾਂਦਾ, ਖੂਨਦਾਨ ਗਿਣਿਆ ਜਾਂਦਾ ਹੈ। ਕਿਸੇ ਦਾਨ ਨਾਲ ਕਿਸੇ ਦੀ ਕੋਈ ਭੁੱਖ ਮਿਟ ਸਕਦੀ ਹੈ, ਕਿਸੇ ਦੀ ਕੋਈ ਸਹਾਇਤਾ ਹੋ ਸਕਦੀ ਹੈ, ਪਰ ਇਹ ਖੂਨਦਾਨ ਨਾਲ ਜੀਵਨ ਬਚਦਾ ਹੈ। ਤੇ ਅੱਗੇ ਤਾਂ ਇੱਕ ਜੀਵਨ ਬਚਦਾ ਸੀ, ਹੁਣ ਤਿੰਨ ਜੀਵਨ ਬਚਦੇ ਹੈ, ਕਿਉਂਕਿ ਇਹਦੇ ਅੱਡ ਅੱਡ ਪਾਰਟਸ ਕੀਤੇ ਜਾ ਸਕਦੇ ਆ, ਆਰ ਬੀ ਸੀ ਅਲੱਗ ਕੀਤੇ ਜਾ ਸਕਦੇ ਆ, ਲਾਲ ਕਣ ਚਿੱਟੇ ਅਲੱਗ, ਪੀਲੇ ਅਲੱਗ, ਪਲਾਜ਼ਮਾ ਅਲੱਗ। ਇਸ ਕਰਕੇ ਤਿੰਨ ਜਾਨਾਂ ਬਚਾਉਂਦਾ ਇੱਕ ਖੂਨਦਾਨ। ਤਾਂ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਮੈਨੂੰ ਹੁਣੇ ਹੀ ਪਤਾ ਲੱਗਿਆ ਕਿ ਤਕਰੀਬਨ ਪੰਜਾਹ ਦੇ ਕੇਸ ਹੋਣ ਦੀ ਪੰਜਾਹ ਖੂਨਦਾਨ ਹੋਣ ਦੀ ਸੰਭਾਵਨਾ ਹੈ, ਜੋ ਕਿ ਇੱਕ ਬਹੁਤ ਹੀ ਵੱਡਾ ਕੰਮ ਹੈ ਤੇ ਮੈਂ ਇਸ ਲਈ ਇਹਨਾਂ ਨੂੰ ਸਾਰਿਆਂ ਨੂੰ ਮੈਂਬਰ ਨੂੰ ਵਧਾਈ ਦਿੰਦਾ ਹਾਂ ਤੇ ਕਾਮਨਾ ਕਰਦਾ ਕਿ ਅੱਗੇ ਤੋਂ ਵੀ ਇਹੋ ਜਿਹਾ ਕੁਝ ਕਰਦੇ ਰਹਿਣਗੇ ਤੇ ਸਾਡੇ ਜਿਸ ਤਰ੍ਹਾਂ ਦੇ ਸਹਿਯੋਗ ਦੀ ਲੋੜ ਹੋਵੇ, ਅਸੀਂ ਚੌਵੀ ਘੰਟੇ ਹਾਜ਼ਰ ਹਾਂ। Thank you.
Doctor ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਲੋਕ ਖੂਨਦਾਨ ਨਹੀਂ ਕਰਦੇ ਜਾਂ ਖੂਨਦਾਨ ਕਰਨ ਤੋਂ ਡਰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਜੇ ਆਪਾਂ ਖੂਨਦਾਨ ਕਰਦੇ ਹਾਂ ਤਾਂ ਅੰਦਰ ਖੂਨ ਦੀ ਮਾਤਰਾ, ਨਵੇਂ ਖੂਨ ਦੀ ਮਾਤਰਾ ਵੱਧ ਬਣਦੀ ਹੈ, ਤਾਂ ਉਸ ਨਾਲ ਅਸੀਂ ਸਾਡਾ ਸਰੀਰ ਹੋਰ ਤੰਦਰੁਸਤ ਹੁੰਦਾ। ਰਾਦਰ ਇਹ ਨਹੀਂ ਹੈ ਵੀ ਅਸੀਂ ਖੂਨ ਘਟੇਗਾ, ਖੂਨ ਅੰਦਰ ਵੱਧਦਾ ਹੈ ਉਸ ਨਾਲ। ਤੇ ਸਾਰਿਆਂ ਨੂੰ ਇਹ ਖੂਨਦਾਨ ਕਰਨਾ ਚਾਹੀਦਾ ਵੱਧ ਤੋਂ ਵੱਧ। ਹਰ ਇੱਕ ਸੌ ਵੀਹ ਦਿਨ ਬਾਅਦ ਆਪਾਂ ਖੂਨਦਾਨ ਕਰ ਸਕਦੇ ਹਾਂ, ਤਾਂ ਸਾਰਿਆਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਕੇ ਇਸ ਜੀ- ਜੀਵਨ ਬਚਾਉਣ ਵਿੱਚ ਸਹਾਈ ਹੋਣਾ ਚਾਹੀਦਾ ਹੈ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।